ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਮੇਰੇ multivideo channel ਤੇ ਸਵਾਗਤ ਹੈ। ਮੈਂ ਅੱਜ ਬਣਾਵਾਂਗੀ ਜੀ ਭਿੰਡੀਆਂ, ਉਹ ਵੀ ਇੱਕ ਅਲੱਗ ਤਰੀਕੇ ਨਾਲ। ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਉਣਗੀਆਂ। ਦੇਖੋ ਜੀ, ਮੈਂ ਭਿੰਡੀਆਂ ਕੱਟੀਆਂ ਹੋਈਆਂ ਨੇ ਪਹਿਲੇ ਹੀ, ਹੈ ਨਾ, ਤੇ ਇਹ ਲਿਆ ਮੈਂ ਬੇਸਨ। ਬੇਸਨ ਮੈਂ ਪਾਵਾਂਗੀ ਜੀ ਵਿੱਚ। ਮਿਰਚ ਪਾਵਾਂਗੀ ਜੀ ਮੈਂ ਸਵਾਦ ਅਨੁਸਾਰ। ਜੀਰਾ ਪਾਵਾਂਗੀ। ਗਰਮ ਮਸਾਲਾ, ਨਮਕ ਸਵਾਦ ਅਨੁਸਾਰ। ਜੀਰਾ ਪਾਵਾਂਗੀ ਜੀ, ਗਰਮ ਮਸਾਲਾ। ਥੋੜ੍ਹੀ ਜਿਹੀ ਪਾਵਾਂਗੀ ਜੀ ਮੈਂ ਹਲਦੀ, ਇਹ ਕਲਰ ਵਾਸਤੇ ਆ। ਮੈਂ ਜੀ ਚੰਗੀ ਤਰ੍ਹਾਂ ਮਿਕਸ ਕਰਾਂਗੀ। ਕਹਿੰਦੇ ਹੁੰਦੇ ਆ ਨਾ ਕਿ ਭਿੰਡੀਆਂ ਦੇ ਵਿੱਚ ਪਾਣੀ ਨਹੀਂ ਪਾਈਦਾ, ਪਰ ਅੱਜ ਮੈਂ ਪਾਣੀ ਵੀ ਭਿੰਡੀਆਂ ਦੇ ਵਿੱਚ ਪਾਵਾਂਗੀ। ਤੇ ਦੇਖਿਓ ਤੁਸੀਂ, ਇੰਨੀਆਂ ਵਧੀਆ ਬਣਦੀਆਂ ਨਾ, ਬਹੁਤ ਹੀ ਜ਼ਿਆਦਾ। ਛੱਟਾ ਜਿਹਾ ਦੇਣਾ ਆਪਾਂ ਥੋੜ੍ਹਾ ਜਿਹਾ। ਤੁਸੀਂ ਵੀ ਇਸ ਤਰ੍ਹਾਂ ਭਿੰਡੀਆਂ ਬਣਾ ਕੇ ਤੇ ਮੈਨੂੰ ਕਮੈਂਟ ਕਰਨਾ ਕਿ ਕਿੱਦਾਂ ਦੀਆਂ ਬਣੀਆਂ ਤੁਹਾਡੀਆਂ ਭਿੰਡੀਆਂ। ਮੇਰੀਆਂ ਤੇ ਬਹੁਤ ਸਵਾਦ ਬਣੀਆਂ, ਤੁਹਾਡੀਆਂ ਕਿਵੇਂ ਬਣੀਆਂ? ਦੇਖੋ ਜੀ, ਮੇਰੇ ਐਵੇਂ ਤਿਆਰ ਹੋ ਗਈਆਂ ਜੀ। ਹੁਣ ਜੀ ਇਹਨਾਂ ਨੂੰ ਮੈਂ ਫਰਾਈ ਕਰਾਂਗੀ। ਇਹਨਾਂ ਨੂੰ ਜਿਹੜਾ ਤੜਕਾ ਵਾ ਭਿੰਡੀਆਂ ਨੂੰ ਮੈਂ ਬਾਅਦ ਵਿੱਚ ਲਗਾਵਾਂਗੀ ਜੀ, ਪਿਆਜ਼ ਟਮਾਟਰ ਵਗੈਰਾ ਦਾ। ਅੱਗੇ ਉਵੇਂ ਮੈਂ ਭਿੰਡੀਆਂ ਇੱਕ ਵਾਰੀ ਬਣਾ ਕੇ ਵੀਡੀਓ ਪਾਈ ਹੋਈ ਆ, ਇਹ ਅੱਜ ਮੈਂ ਦੂਜੇ ਤਰੀਕੇ ਨਾਲ ਭਿੰਡੀਆਂ ਬਣਾ ਕੇ ਤੁਹਾਨੂੰ ਵੀਡੀਓ ਪਾਈ ਹੈ ਜੀ। ਇਹਨਾਂ ਦੀ ਮੈਂ ਪਲਟੀ ਮਰਵਾਵਾਂਗੀ। ਜਦੋਂ ਇਹ ਥੋੜ੍ਹੇ ਬਰਾਊਨ ਜਿਹੇ ਹੋ ਜਾਣਗੇ, ਉਦੋਂ ਅਸੀਂ ਇਹਨਾਂ ਨੂੰ ਕੱਢ ਲਵਾਂਗੇ। ਇਹਨਾਂ ਨੂੰ ਫਿਰ ਮੈਂ ਤੜਕਾ ਜਿਹੜਾ ਵਾ ਉਹ ਬਾਅਦ ਵਿੱਚ ਲਵਾਵਾਂਗੀ। ਹਾਂਜੀ, ਹੁਣ ਇਹਨਾਂ ਨੂੰ ਮੈਂ ਜੀ ਕੱਢ ਲਵਾਂਗੀ। ਹੁਣ ਇਹ ਬਰਾਊਨ ਹੋ ਗਏ ਨੇ ਭਿੰਡੀਆਂ ਸਾਡੀਆਂ, ਤਾਂ ਆਪਾਂ ਇਹਨਾਂ ਨੂੰ ਕੱਢ ਲਾਂਗੇ ਬਾਹਰ। ਮੈਂ ਦੂਜਾ ਪੂਰ ਪਾਵਾਂਗੀ।
ਤੁਸੀਂ ਕਮੈਂਟ ਕਰਕੇ ਵੀ ਦੱਸਣਾ ਕਿ ਇਹ ਕਿੱਦਾਂ ਲੱਗਾ ਤਰੀਕਾ, ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਜੋ ਵੀ ਭੈਣ ਭਰਾ ਨਵੇਂ ਆਏ ਨੇ ਚੈਨਲ ਦੇ ਉੱਤੇ, ਵੀਡੀਓ ਨੂੰ ਦੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਤੁਹਾਡੀ ਸਬਸਕ੍ਰਾਈਬ ਕਰਨਾ ਹੀ ਮੇਰੀ ਸਪੋਰਟ ਹੋਏਗੀ ਔਰ ਮੈਨੂੰ ਪਤਾ ਲੱਗੇਗਾ ਕਿ ਵਾਕਈ ਭੈਣ ਭਰਾ ਆਹ ਚੀਜ਼ ਨੂੰ ਲਾਈਕ ਕਰਦੇ ਆ ਤੇ ਮੈਂ ਨਵੀਂ ਨਵੀਂ ਰੈਸਪੀ ਲੈ ਕੇ ਆਵਾਂਗੀ।
ਹਾਂਜੀ, ਇਹ ਮੇਰੇ ਦੇਖੋ ਜੀ, ਹੁਣ ਲਾਸਟ ਪੂਰ ਸੀਗਾ, ਇਹ ਮੈਂ ਕੱਢ ਲਿਆ ਵਾ। ਹੁਣ ਮੈਂ ਇਹਨਾਂ ਨੂੰ ਤੜਕਾ ਲਗਾਵਾਂਗੀ ਜੀ ਭਿੰਡੀਆਂ ਨੂੰ। ਹੁਣ ਜੀ ਮੈਂ ਪਿਆਜ਼ ਪਾਵਾਂਗੀ, ਉਸੇ ਕੜਾਹੀ 'ਚ ਪਾ ਲਿਆ ਵਾ ਜਿਹ 'ਚ ਮੈਂ ਭਿੰਡੀਆਂ ਤਲੀਆਂ ਸੀ। ਤੁਸੀਂ ਵੀ ਐਵੇਂ ਹੀ ਭਿੰਡੀਆਂ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ, ਬਹੁਤ ਹੀ ਟੇਸਟ ਬਣਦੀਆਂ ਐਵੇਂ ਜੀ। ਹੁਣ ਜੀ ਮੈਂ ਟਮਾਟਰ ਪਾਵਾਂਗੀ। ਹੁਣ ਜੀ ਮੈਂ ਵਿੱਚ ਪਾਵਾਂਗੀ ਮਿਰਚਾਂ, ਇਹ ਵੀ ਸਵਾਦ ਅਨੁਸਾਰ ਆਪਣੀਆਂ। ਮੈਂ ਪਾਵਾਂਗੀ ਜੀ ਨਮਕ, ਪਿਆਜ਼ਾਂ ਦੇ ਹਿਸਾਬ ਨਾਲ ਹੀ ਪਾਣਾ, ਬਾਕੀ ਚਲੋ ਪਹਿਲੇ ਮਟੀਰੀਅਲ 'ਚ ਆਪਾਂ ਪਾਇਆ ਹੋਇਆ ਨਮਕ ਵਗੈਰਾ ਸਾਰਾ ਕੁਛ, ਮਸਾਲਾ, ਗਰਮ ਮਸਾਲਾ। ਔਰ ਪਾਵਾਂਗੀ ਜੀ ਮੈਂ ਹਲਦੀ। ਹੁਣ ਜੀ ਮੈਂ ਦੇਖੋ ਜੋ ਰੈਡੀ ਹੋ ਚੁੱਕੀਆਂ ਭਿੰਡੀਆਂ ਨੇ, ਮੈਂ ਇਹਨਾਂ ਨੂੰ ਪਾਵਾਂਗੀ। ਥੋੜਾ ਜਿਹਾ ਹਲਕਾ ਜਿਹਾ ਇਹਨਾਂ ਨੂੰ ਮੈਂ ਸੇਕ ਲਵਾਵਾਂਗੀ, ਬਾਕੀ ਚਲੋ ਸਾਰਾ ਕੁਛ ਰੈਡੀ ਹੈ। ਹੁਣ ਮੈਂ ਪਾਵਾਂਗੀ ਜੀ ਵਿੱਚ ਲਾਸਟ 'ਚ ਧਨੀਆ।
ਭਿੰਡੀਆਂ ਮੇਰੀਆਂ ਬਣ ਕੇ ਹੋ ਚੁੱਕੀਆਂ ਜੀ ਤਿਆਰ। ਔਰ ਤੁਸੀਂ ਵੀ ਇਸੇ ਤਰੀਕੇ ਨਾਲ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਤੇ ਫਿਰ ਦੱਸਿਓ ਕਮੈਂਟ ਕਰਕੇ ਤੁਹਾਡੀਆਂ ਭਿੰਡੀਆਂ ਕਿਵੇਂ ਲੱਗੀਆਂ। ਮੇਰੀਆਂ ਭਿੰਡੀਆਂ ਤਾਂ ਬਹੁਤ ਹੀ ਸਵਾਦ ਬਣੀਆਂ ਨੇ। ਔਰ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਮੇਰੀ ਵੀਡੀਓ ਨੂੰ ਵੇਖਣ ਲਈ। ਔਰ ਜੇ ਵੀ ਭੈਣ ਭਰਾ ਨਵੇਂ ਜੁੜੇ ਨੇ ਮੇਰੀ ਵੀਡੀਓ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।